ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੁ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੁ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੁ। ਵਿਖਿਆ ਪੋਹਿ ਨਾ ਸਕਈ, ਮਿਲ ਸਾਧੂ ਗੁਣ ਗਾਹੁ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੁ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨਾ ਵਿਛੁੜੀ ਆਹੁ। ਬਾਰ ਜਾਉ ਲਖ ਮੇਰੀਆ, ਹਰ ਸੱਜਣ ਅਗਮ ਅਗਾਹੁ। ਸਰਮ ਪਈ ਨਾਰਾਇਣੈ, ਨਾਨਕ ਦਰ ਪਈ ਆਹੁ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸੇ ਵੇਪਰਵਾਹੁ। ਸਰਮ ਪਈ ਨਾਰਾਇਣੈ, ਨਾਨਕ ਦਰ ਪਈ ਆਹੁ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸੇ ਵੇਪਰਵਾਹੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਿਵਾਜ, ਪਤਿਤ ਪਾਵਨ, ਭਗਤ ਵਛਲ, ਦੀਨਾ ਬੰਧੂ, ਨਿਰੰਜਨੀ ਜੋਤ, ਤਖਤ ਚੌਰ ਛਤਰ ਦੇ ਮਾਲਕ, ਜ਼ਾਹਰ ਜ਼ਹੂਰ, ਹਾਜ਼ਰ ਹਜੂਰ, ਸਰਬ ਕਲਾ ਭਰਪੂਰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਨੇ ਮਹਾਨ ਕਿਰਪਾ ਰਹਿਮਤ ਕੀਤੀ ਹੈ, ਆਪਣੇ ਅੰਮ੍ਰਿਤਮਈ ਦਰਸ਼ਨ ਬਖਸ਼ਿਸ਼ ਕੀਤੇ ਹਨ। ਸਤ ਸੰਗਤ ਦੀਆਂ ਅਮੋਲਕ ਵਡਭਾਗੀਆਂ ਘੜੀਆਂ ਪ੍ਰਾਪਤ ਹੋ ਰਹੀਆਂ ਹਨ। ਪੋਹ ਮਹੀਨੇ ਦੀ ਅੱਜ ਆਰੰਭਤਾ ਹੋਈ ਹੈ। Poh Mahine Di sangrand ਦਾ ਦਿਹਾੜਾ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਬਾਣੀ ਦੇ ਅੰਦਰ ਹਰੇਕ ਪੱਖ ਤੋਂ ਸਾਨੂੰ ਸੰਸਾਰੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਮਾਝ ਰਾਗ ਦੇ ਅੰਦਰ 12 ਮਾਹ ਦੀ ਬਾਣੀ ਉਚਾਰਨ ਕੀਤੀ। ਪੋਹ ਮਹੀਨੇ ਦਾ 10ਵਾਂ ਮਹੀਨਾ ਹੈ। ਇਸ ਮਹੀਨੇ ਦੁਆਰਾ ਸਤਿਗੁਰੂ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ ਹੈ। ਭਾਵਨਾ ਸਹਿਤ ਸੰਖੇਪ ਵਿਚਾਰ ਸਰਵਨ ਕਰੀਏ ਜੀ। ਸਰਬੱਤ ਮਾਈ ਭਾਈ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੋ। ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਸਤਿਗੁਰੂ ਜੀ ਇਸ ਪ੍ਰਕਾਰ ਪਰਮ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਪੋਖ, ਪੋਹ ਦੁਆਰਾ ਕਥਨ ਕਰਦੇ ਹਨ, ਉਹਨਾਂ ਨੂੰ ਜੜਤਾ ਰੂਪ ਤੁਖਾਰ ਬਰਫ਼ ਨਹੀਂ ਵਿਆਪਦੀ, ਜਿਨ੍ਹਾਂ ਦੇ ਗਲ ਨਾਲ ਹਰੀਪਤੀ ਮਿਲਿਆ ਹੈ। ਪ੍ਰਤੱਖ ਪਾਲਾ ਅਤੇ ਪਾਪਾ ਰੂਪ ਪਾਲਾ ਵੀ ਨਹੀਂ ਵਿਆਪਦਾ। ਜਥਾ ਪਾਲਾ ਤਾਉ ਕਛੂ ਨਾ ਵਿਆਪੈ, RAM ਨਾਮ ਗੁਣ ਗਾਏ। ਮਨ ਬੇਧਿਆ ਚਰਨਾਰਬਿੰਦ, ਮਨ ਨਾਮ ਦਾ ਸਿਮਰਨ ਕਰਕੇ ਚਰਨਾਂ ਵਿੱਚ ਵਿੰਨ੍ਹਿਆ ਗਿਆ ਹੈ, ਭਾਵ ਮਿਲ ਗਿਆ ਹੈ। ਜਥਾ ਹਰ ਚਰਨ ਕਮਲ ਮਨ ਬੇਧਿਆ, ਕਿਛ ਆਨ ਨਾ ਮੀਠਾ RAM ਰਾਜੇ। ਦਰਸ਼ਨ ਲਗੜਾ ਸਾਹੋ, ਉਹਨਾਂ ਨੂੰ ਸਾਹੋ ਪਰਮਾਤਮਾ ਦਾ ਦਰਸ਼ਨ ਲੱਗੜਾ ਪ੍ਰਾਪਤ ਹੋਇਆ ਹੈ, ਅਥਵਾ ਉਹਨਾਂ ਦੇ ਮਨ ਵਿੱਚ ਅਕਾਲ ਪੁਰਖ ਦੇ ਦਰਸ਼ਨਾਂ ਦਾ ਸਾਹੋ ਉਤਸ਼ਾਹ ਭਾਵ ਚਾਵ ਲੱਗਾ ਹੈ। ਮਨ ਵਿੱਚ ਹਰ ਵੇਲੇ ਪ੍ਰੇਮ ਨਾਲ ਕਹਿੰਦੇ ਰਹਿੰਦੇ ਹਨ, ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਦਨ ਤੂੰ ਜਾਣਤਾ ਸਾਹਾ, ਅਵਰ ਕਿਆ ਜਾਣੈ ਕੋਏ। ਓਟ ਗੋਬਿੰਦ ਗੋਪਾਲ ਰਾਏ। ਉਹਨਾਂ ਨੇ ਆਪਣੇ ਮਨ ਵਿੱਚ ਗੋ ਧਰਤੀ ਦੀ ਵਿੰਦ ਰੱਖਿਆ ਕਰਨ ਵਾਲੇ ਅਤੇ ਗੋ ਧਰਤੀ ਭਾਵ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲੇ ਰਾਏ ਰਾਜਾ ਰੂਪ ਪਰਮੇਸ਼ਰ ਦਾ ਓਟ ਆਸਰਾ ਤੱਕਿਆ ਹੈ। ਜਥਾ ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲਹੁ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਸੇਵਾ ਸੁਆਮੀ ਲਾਹੋ, ਉਹ ਸਭ ਦੇ ਸੁਆਮੀ ਮਾਲਕ ਪ੍ਰਭੂ ਦੀ ਸੇਵਾ ਕਰਕੇ ਲਾਹਾ ਖੱਟ ਕੇ ਜਨਮ ਮਰਨ ਮੇਟ ਲੈਂਦੇ ਹਨ। ਮਿਖਿਆ ਪੋਹਿ ਨਾ ਸਕਈ, ਮਿਲ ਸਾਧੂ ਗੁਣ ਗਾਹੋ। ਜੋ ਸੰਤਾਂ ਨਾਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਹੋ ਗਾਇਨ ਕਰਦੇ ਹਨ ਵਾ ਗੁਣਾਂ ਦਾ ਗਾਹੋ ਵਿਚਾਰ ਕਰਦਾ ਹੈ, ਉਸ ਨੂੰ ਮਿਖਿਆ ਮਾਇਆ ਪੋਹ ਨਹੀਂ ਸਕਦੀ। ਉਹਨਾਂ ਨੂੰ ਪਰਮੇਸ਼ਰ ਸੱਚੇ ਪ੍ਰੇਮੀਆਂ ਸੰਤਾਂ ਭਗਤਾਂ ਨੂੰ ਮਾਇਆ ਪੋਹ ਗ੍ਰਸ ਨਹੀਂ ਸਕਦੀ, ਭਾਵ ਅਸਰ ਨਹੀਂ ਕਰ ਸਕਦੀ। ਜਥਾ ਕਬੀਰ ਆਈ ਮੁਝੈ ਪਹਿ, ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ।
ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਜਿਸ ਦੇ ਅੰਦਰ ਸੱਚੀ ਪ੍ਰੀਤ ਦਾ ਸਮਾਹੋ ਸਮਾਹੜਾ ਆਨੰਦ ਪ੍ਰਾਪਤ ਹੋਇਆ ਹੈ, ਉਹ ਜੀਵ ਰੂਪ ਇਸਤਰੀ ਜਿਸ ਬ੍ਰਹਮ ਤੋਂ ਪੈਦਾ ਹੋਈ ਸੀ, ਮੁੜ ਉਸੇ ਬ੍ਰਹਮ ਵਿੱਚ ਜਾ ਮਿਲਦੀ ਹੈ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੁੜੀ ਆਹੋ। ਜਿਸ ਦੇ ਮਨ ਰੂਪ ਕਰ ਹੱਥ ਨੂੰ ਪਾਰ ਬ੍ਰਹਮ ਨੇ ਫੜ ਲਿਆ ਹੈ, ਭਾਵ ਆਪਣੇ ਨਾਲ ਮੇਲ ਲਈ ਹੈ, ਫਿਰ ਉਸ ਨਾਲੋਂ ਵਿਛੜਦੀ ਨਹੀਂ। ਜਥਾ ਬ੍ਰਹਮੈ ਬ੍ਰਹਮ ਮਿਲਿਆ, ਕੋਇ ਨਾ ਸਾਕੈ ਭਿੰਨ ਕਰ ਬਲ ਰਾਮ ਜੀਓ। ਬਾਰ ਜਾਉ ਲੱਖ ਮੇਰੀਆ, ਹਰ ਸੱਜਣ ਅਗਮ ਅਗਾਹੋ। ਜਿਹੜਾ ਹਰੀ ਮਾਤਾ ਦੇ ਗਰਭ ਦਾ ਸੱਜਣ ਹੈ, ਅਗਮ ਮਨ ਦੀ ਅਗੰਮਤਾ ਤੋਂ ਪਰੇ ਹੈ, ਵਾ ਖੌਫ ਤੋਂ ਰਹਿਤ ਹੈ ਅਤੇ ਅਗਾਹੋ ਅਗਾਧ ਵਾ ਅਪਕੜ ਹੈ, ਪਕੜਿਆ ਨਹੀਂ ਜਾ ਸਕਦਾ। ਉਸ ਤੋਂ ਮੈਂ ਲੱਖਾਂ ਵਾਰੀ ਬਲਿਹਾਰ ਜਾਂਦਾ ਹਾਂ। ਜਥਾ ਵਾਰਨੈ ਬਲਿਹਾਰਨੈ ਲੱਖ ਬਰੀਆ, ਨਾਮੋ ਹੋ ਨਾਮ ਸਾਹਿਬ ਕੋ ਪ੍ਰਾਣ ਅਧਰੀਆ। ਸਰਮ ਪਈ ਨਾਰਾਇਣੈ, ਨਾਨਕ ਦਰ ਪਈ ਆਹੋ। ਸਤਿਗੁਰੂ ਜੀ ਕਥਨ ਕਰਦੇ ਹਨ, ਜਿਸ ਵੇਲੇ ਪ੍ਰਭੂ ਦੇ ਦਰ ਪਈ ਆਹੋ, ਦਰਵਾਜ਼ੇ ਤੇ ਪੈ ਗਈ, ਭਾਵ ਡਿੱਗ ਪਏ, ਤਾਂ ਨਾਰਾਇਣ ਨੂੰ ਸ਼ਰਮ ਲੱਜਾ ਪੈ ਗਈ ਕਿ ਇਹ ਮੇਰੇ ਦਰ ਤੇ ਡਿੱਗ ਪਿਆ ਹੈ, ਇਸ ਦੀ ਹੁਣ ਜ਼ਰੂਰ ਸਹਾਇਤਾ ਕਰਨੀ ਹੈ। ਤਾਂ ਹੀ ਭਗਤ ਕਬੀਰ ਜੀ ਨੇ ਆਪਣੀ ਬਾਣੀ ਅੰਦਰ ਫਰਮਾਇਆ ਹੈ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰਉ ਤਾ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੈ ਬਾਰ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸੇ ਵੇਪਰਵਾਹੋ। ਪੋਹ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਕਥਨ ਕਰਦੇ ਹਨ, ਉਸ ਨੂੰ ਸਾਰੇ ਸੁਖ ਸੁਹੰਦਾ ਸੋਭਦੇ ਹਨ, ਜਿਸ ਨੂੰ ਬੇਪਰਵਾਹ ਪਰਮਾਤਮਾ ਬਖਸ਼ਦਾ ਹੈ। ਸਤਿਗੁਰ ਬੇਪਰਵਾਹੋ ਸਿਰੰਦਾ, ਨਾ ਜਮ ਕਾਣ ਨਾ ਛੰਦਾ ਬੰਦਾ। ਭਾਵ ਉਸ ਨੂੰ ਲੋਕ ਅਤੇ ਪਰਲੋਕ ਦੇ ਸਾਰੇ ਹੀ ਸੁੱਖ ਪ੍ਰਾਪਤ ਹੋ ਜਾਂਦੇ ਹਨ। ਇੱਥੇ ਜੀਵਨ ਮੁਕਤੀ ਦਾ ਆਨੰਦ ਮਾਣਦਾ ਹੈ ਅਤੇ ਪ੍ਰਾਰਬਧ ਸਮਾਪਤ ਹੋਣ ਤੋਂ ਸਰੂਪ ਵਿੱਚ ਅਭੇਦਤਾ ਪਾਉਂਦਾ ਹੈ। ਐਸੇ ਸਦੈਵੀ ਸੁੱਖ ਨੂੰ ਪ੍ਰਾਪਤ ਕਰ ਲੈਂਦਾ ਹੈ, ਜਿਹੜਾ ਕਦੀ ਵੀ ਨਹੀਂ ਮਿਟਦਾ। ਇਸ ਵਾਸਤੇ ਆਪਾਂ ਨੂੰ ਵੀ ਚਾਹੀਦਾ ਹੈ ਕਿ ਅਸੀਂ ਵੀ ਉਸੇ ਗੁਰੂ ਪਰਮੇਸ਼ਰ ਦੀ ਸ਼ਰਨ ਗ੍ਰਹਿਣ ਕਰੀਏ, ਸਿੱਖੀ ਦੀ ਕਲਾਸ ਅੰਦਰ ਦਾਖਲਾ ਲਈਏ, ਗੁਰਬਾਣੀ ਹਿਰਦੇ ਵਿੱਚ ਵਸਾਈਏ ਅਤੇ ਚਰਨਾਂ ਨਾਲ ਜੁੜ ਕੇ ਨਿਹਾਲ ਹੋਈਏ। ਕਿਉਂਕਿ ਜਿਹੜਾ ਵੀ ਸਿੱਖ ਸ਼ਰਧਾ ਭਾਵਨਾ ਨਾਲ ਸਤਿਗੁਰਾਂ ਦੀ ਸ਼ਰਨ ਵਿੱਚ ਇੱਕ ਵੀ ਕਦਮ ਚੱਲ ਕੇ ਜਾਂਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਨੂੰ ਕਰੋੜਾਂ ਕਦਮ ਅੱਗੇ ਹੋ ਕੇ ਲੈਣ ਵਾਸਤੇ ਆਉਂਦੇ ਹਨ। ਜਥਾ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਹ ਸ਼ੁਭ ਉਪਦੇਸ਼ ਸਤਿਗੁਰਾਂ ਨੇ ਪੋਹ ਮਹੀਨੇ ਦੁਆਰਾ ਬਖਸ਼ਿਸ਼ ਕੀਤਾ ਹੈ। ਇਸ ਪੋਹ ਦੇ ਮਹੀਨੇ ਵਿੱਚ ਹੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਣਾ, ਫਿਰ ਸਰਸਾ ਨਦੀ ਦੇ ਕਿਨਾਰੇ ਤੇ ਘਮਸਾਨ ਯੁੱਧ ਹੋਣਾ ਤੇ ਪਾਣੀ ਦਾ ਆਉਣਾ, ਪਰਿਵਾਰ ਦਾ ਵਿਛੜ ਜਾਣਾ, ਫਿਰ ਚਮਕੌਰ ਸਾਹਿਬ ਜੀ ਦੀ ਧਰਤੀ ਤੇ ਵੱਡੇ ਸਾਹਿਬਜ਼ਾਦੇ ਅਤੇ ਹੋਰ ਸਿੰਘਾਂ ਨੇ ਸ਼ਹਾਦਤ ਪ੍ਰਾਪਤ ਕਰਨੀ ਤੇ ਸਰਹੰਦ ਦੀ ਧਰਤੀ ਤੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਪ੍ਰਾਪਤ ਕਰਨੀ ਤੇ ਸਮੂਹ ਦੇ ਮਹੀਨੇ ਵਿੱਚ ਹੀ ਇਹ ਸ਼ਹਾਦਤਾਂ ਹੋਈਆਂ ਹਨ। ਸਤਿਗੁਰੂ ਜੀ ਨੂੰ ਕੋਟਾਨ ਕੋਟ ਪ੍ਰਣਾਮ ਹੈ, ਸ਼ਹੀਦਾਂ ਸਿੰਘਾਂ ਨੂੰ ਕੋਟਾਨ ਕੋਟ ਪ੍ਰਣਾਮ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਿਆ ਹੋਇਆ ਮਹੀਨਾ, ਆਉਣ ਵਾਲਾ ਸਾਰਾ ਹੀ ਸਮਾਂ ਸੁੱਖਾਂ ਭਰਿਆ ਬਤੀਤ ਕਰਾਉਣ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਚੜ੍ਹਦੀਆਂ ਕਲਾ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।